ਅੱਜ ਕੱਲ੍ਹ ਜੇ ਤੁਸੀਂ ਨਿਊਜ਼ ਫੋਲੋ ਕਰ ਰਹੇ ਹੋ ਤਾਂ ਇੱਕ ਸ਼ਬਦ ਬੜਾ ਨਿਊਜ਼ ਦੇ ਵਿੱਚ ਹੈ ਕਿ Gen Z। ਇਹ Gen Z ਕੀ ਚੀਜ਼ ਆ, ਕਿਵੇਂ ਸਾਡੇ ਦੇਸ਼ ਦੇ ਲਈ ਬਹੁਤ ਖਾਸ ਨੇ ਤੇ ਰਾਹੁਲ ਗਾਂਧੀ ਨੇ ਇਹਨਾਂ ਨੂੰ ਕਿਉਂ ਬੁਲਾਵਾ ਦਿੱਤਾ ਹੈ ਕਿ ਬਾਈ ਆਓ ਸਾਡੇ ਦੇਸ਼ ਦੀ ਡੈਮੋਕ੍ਰੇਸੀ ਤੇ ਸਾਡੇ ਦੇਸ਼ ਦੇ ਸੰਵਿਧਾਨ ਨੂੰ ਬਚਾਓ। ਤੇ ਕੀ ਇਹ ਜਿਹੜੇ Gen Z ਨੇ, ਕਿ ਸਾਡੀ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਹੈ ਉਸ ਦੇ ਲਈ ਖਤਰਾ ਬਣ ਸਕਦੇ ਨੇ? ਖਤਰਾ ਇਨ ਦਾ ਸੈਂਸ ਡੈਮੋਕ੍ਰੇਸੀ ਵਿੱਚ ਖਤਰਾ ਹੁੰਦਾ ਪਾਵਰ ਜਾਣ ਦਾ, ਯਾਨੀ ਕਿ ਕੀ ਇਹ ਜਿਹੜੇ Gen Z ਆ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਸਰਕਾਰ ਦਾ ਇੰਨਾ ਕੁ ਵਿਰੋਧ ਕਰਨਗੇ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਦੁਬਾਰਾ ਗੱਦੀ ਉੱਤੇ ਬੈਠਣ ਤੋਂ ਰੋਕ ਸਕਦੇ ਨੇ? ਇਹ ਸਾਰੀ ਇਨਫੋਰਮੇਸ਼ਨ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਕੱਠੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਵਿਚਾਰ ਕੀ ਹੋਊਗਾ ਅਖੀਰ ਤੇ ਜ਼ਰੂਰ ਦੱਸ ਕੇ ਜਾਇਓ। ਸੋ ਪੂਰੀ ਵੀਡੀਓ ਜ਼ਰੂਰ ਦੇਖੋ, ਬੜੀ ਇਨਫੋਰਮੇਸ਼ਨ ਵਾਲੀ ਵੀਡੀਓ ਹੈ। ਸ਼ੁਰੂ ਕਰਦੇ ਹਾਂ ਆਪਾਂ ਨਿਊਜ਼ ਕਿੱਥੋਂ ਨਿਕਲ ਕੇ ਆਈ ਹੈ। ਸੋ ਜੇ ਅਸੀਂ ਨਿਊਜ਼ ਦੀ ਗੱਲ ਕਰ ਲਈਏ ਤਾਂ ਪਿਛਲੇ ਦੋ ਚਾਰ ਦਿਨਾਂ ਤੋਂ ਇੱਕ ਨਿਊਜ਼ ਨਿਕਲ ਰਹੀ ਹੈ ਜਿਸ ਦੇ ਵਿੱਚ ਰਾਹੁਲ ਗਾਂਧੀ ਦੇ ਬਾਰੇ ਸਾਨੂੰ ਪਤਾ ਹੈ ਕਿ ਉਹ ਆਪੋਜੀਸ਼ਨ ਦੇ ਲੀਡਰ ਨੇ ਤੇ ਉਹਨਾਂ ਨੇ ਕਾਫੀ ਸਮੇਂ ਤੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਖਿਲਾਫ ਇੱਕ ਮੋਰਚਾ ਸ਼ੁਰੂ ਕੀਤਾ ਹੋਇਆ, ਮੋਰਚਾ ਖੋਲ੍ਹਿਆ ਹੋਇਆ, ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਕਿੱਦਾਂ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਉਹ ਵੋਟਾਂ ਦੀ ਚੋਰੀ ਦੇ ਵਿੱਚ ਹਿੱਸੇਦਾਰੀ ਪਾ ਰਿਹਾ ਹੈ। ਉਹ ਇੱਕ ਪਾਰਟੀ ਉੱਤੇ ਇਲਜ਼ਾਮ ਲਾ ਰਹੇ ਨੇ ਰਾਹੁਲ ਗਾਂਧੀ ਕਿ ਉਸ ਪਾਰਟੀ ਜਿਹਨੂੰ ਆਪਾਂ ਬੀਜੇਪੀ ਕਹਿੰਦੇ ਨੇ, ਸੋ ਕਿ ਉਹ ਪਾਰਟੀ ਵੋਟ ਚੋਰੀ ਕਰ ਰਹੀ ਹੈ। ਤੇ ਈਵਨ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਰਾਹੁਲ ਗਾਂਧੀ ਨੇ ਕਿ ਜੋ ਸਾਡੇ ਪ੍ਰਧਾਨ ਮੰਤਰੀ ਨੂੰ ਵੋਟ ਚੋਰੀ ਕਰਕੇ ਬਣੇ ਹੋਏ ਨੇ। ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਪ੍ਰਤੀ ਉਹਨਾਂ ਦੀ ਕਾਰਜਕਾਰ, ਉਹਨਾਂ ਦਾ ਕੰਮ ਦੇ ਪ੍ਰਤੀ ਬਹੁਤ ਸਾਰੇ ਪ੍ਰੂਫ ਦਿੱਤੇ ਨੇ ਕਿ ਬਾਈ ਉਹ ਕਿਸ ਤਰੀਕੇ ਨਾਲ ਸਰਕਾਰ ਨਾਲ ਮਿਲ ਕੇ ਕੰਮ ਕਰਦੇ ਨੇ। ਉਹਨਾਂ ਨੇ ਇਸ ਵੱਡੇ ਲੈਵਲ ਉੱਤੇ ਜੋ ਦੂਜੀ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਉਹਨਾਂ ਨੇ ਇੱਕ ਐਕਸ ਦੇ ਉੱਤੇ ਪੋਸਟ ਪਾਈ ਕਿ ਦੇਸ਼ ਕੇ ਯੁਵਾ, ਦੇਸ਼ ਕੇ ਸਟੂਡੈਂਟ, ਦੇਸ਼ ਕੇ Gen Z ਜਿਹੜੇ ਹੈਗੇ ਉਹ ਸੰਵਿਧਾਨ ਕੋ ਬਚਾਏਂ, ਲੋਕਤੰਤਰ ਕੋ ਬਚਾਏਂ, ਵੋਟ ਚੋਰੀ ਕੀ ਰੱਖਿਆ ਕਰੇ। ਸੋ ਜਾਣੀ ਕਿ ਉਹਨਾਂ ਨੇ ਡਾਇਰੈਕਟਲੀ ਜਿਹੜਾ ਹੈਗਾ ਉਹ Gen Z ਨੂੰ ਪੁਕਾਰ ਲਾਈ। ਹੁਣ Gen Z ਕੀ ਚੀਜ਼ ਆ? ਜਿਹੜੇ ਐਡੇ ਵੱਡੇ ਨੇ ਜੋ ਦੇਸ਼ ਦੀ ਰੱਖਿਆ ਕਰ ਸਕਦੇ ਨੇ, ਇਹਨਾਂ ਬਾਰੇ ਆਪਾਂ ਸਮਝਾਂਗੇ। ਇਹਨਾਂ ਦੀ ਸਾਡੇ ਦੇਸ਼ ਨੂੰ ਕੀ ਯੋਗਦਾਨ ਹੈ ਇਹਨਾਂ ਦਾ, ਇਹਨਾਂ ਦੀ ਕਿੰਨੇ ਹਿੱਸੇਦਾਰੀ ਹੈ, ਇਹਨਾਂ ਦਾ ਡੈਮੋਗ੍ਰਾਫਿਕ ਡਿਵੀਡੈਂਡ ਕੀ ਹੈ, ਯਾਨੀ ਕਿ ਕਿੰਨੇ ਕੁ ਪਰਸੈਂਟ Gen Z ਸਾਡੇ ਦੇਸ਼ ਦੇ ਵਿੱਚ ਪਾਏ ਜਾਂਦੇ ਨੇ, ਅਸਲ ਦੇ ਵਿੱਚ ਇਹ ਹੁੰਦੇ ਕੀ ਨੇ ਆਪਾਂ ਜ਼ਰੂਰ ਦੇਖਾਂਗੇ। ਸੋ ਇਹ ਓਰੀਜਨਲ ਜਦੋਂ ਇਹ ਸਟੇਟਮੈਂਟ ਆਈ ਉਸ ਤੋਂ ਬਾਅਦ ਜਿਹੜੇ ਆਪੋਜੀਸ਼ਨ ਦੇ ਲੀਡਰ ਉਹਨਾਂ ਦਾ ਰੌਲਾ ਪਾਉਣਾ ਹੀ ਸੀਗਾ ਕਿ ਬਾਈ ਇਹ ਕਿੱਦਾਂ ਹੋ ਗਿਆ, ਰਾਹੁਲ ਗਾਂਧੀ ਨੇ ਕਿੱਦਾਂ ਕਹਿ ਦਿੱਤਾ। ਸੋ ਕਾਫੀ ਵਿਚਾਰ ਵਿਮਰਸ਼ ਇੱਥੇ ਚੱਲਿਆ ਤੇ ਰਾਹੁਲ ਗਾਂਧੀ ਦੀ ਇਹ ਪੋਸਟ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਦੋ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਪਾਈ ਹੈ ਐਕਸ ਦੇ ਉੱਤੇ। ਸੋ ਇਹ ਲਿਖਿਆ ਸੀਗਾ ਇਸ ਵਰਡ ਨੂੰ ਲੈ ਕੇ, ਕਿਉਂਕਿ Gen Z ਜਿਹੜਾ ਸ਼ਬਦ ਹੈ ਇਹ ਥੋੜ੍ਹਾ ਜਿਹਾ ਨੇਪਾਲ ਦੇ ਸਮੇਂ ਤੁਸੀਂ ਸੁਣਿਆ ਹੋਊਗਾ ਪਹਿਲੀ ਵਾਰ, ਹਾਲਾਂਕਿ ਇਹ ਹੈ ਪੁਰਾਣਾ। ਜਦੋਂ ਨੇਪਾਲ ਦੇ ਵਿੱਚ ਸਰਕਾਰ ਨੂੰ, ਉੱਥੋਂ ਦੀ ਸਰਕਾਰ ਨੂੰ, ਉੱਥੋਂ ਦੇ ਮੰਤਰੀਆਂ ਨੂੰ, ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਉੱਥੋਂ ਦੇ ਲੋਕਾਂ ਨੇ ਭਜਾ ਭਜਾ ਕੇ ਕੁੱਟਿਆ ਨਾ, ਈਵਨ ਪਾਰਲੀਮੈਂਟ ਨੂੰ ਅੱਗ ਲਾਤੀ, ਯਾਨੀ ਕਿ ਇੱਕ ਬੜਾ ਅਗਰੈਸਿਵ ਉੱਥੇ ਇੱਕ ਕਹਿ ਲਓ ਕਿ ਧਰਨਾ ਪ੍ਰਦਰਸ਼ਨ ਹੋਇਆ, ਅੰਦੋਲਨ ਬੜਾ ਅਗਰੈਸਿਵ ਸੀਗਾ। ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਇੱਦਾਂ ਦੇ ਅਗਰੈਸਿਵ ਅੰਦੋਲਨ ਦੀ ਲੋੜ ਨਹੀਂ ਹੁੰਦੀ ਤੇ ਨਾ ਹੋਣਾ ਚਾਹੀਦਾ, ਬਟ ਨੇਪਾਲ ਦੇ ਵਿੱਚ ਹੋਇਆ। ਸੋ ਉਹ ਜਿਹੜਾ ਨੇਪਾਲ ਦੇ ਵਿੱਚ ਜੋ ਕੀਤਾ ਉਹ Gen Z ਨੇ ਕੀਤਾ ਸੀਗਾ। ਉਹ Gen Z ਕੌਣ ਨੇ? ਸੋ Gen Z ਦੀ ਗੱਲ ਕਰ ਲਈਏ, ਇਹ ਹੁੰਦੇ ਸਾਡੇ ਤੁਹਾਡੇ ਵਰਗੇ ਨੇ। ਆਪਾਂ Gen Z ਨੂੰ ਕੈਟੇਗਰਾਈਜ਼ ਕਰਦੇ ਹਾਂ ਦੋ ਤਰੀਕਿਆਂ ਨਾਲ, ਇੱਕ ਤਾਂ ਉਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ, ਆਪਾਂ ਕਹਿੰਦੇ ਯੰਗ ਲੋਕ, ਹੁਣ ਜਿਹੜੇ ਲੋਕ ਤੁਸੀਂ ਅਕਸਰ ਦੇਖਦੇ ਹੋ ਜਿਹੜੇ ਯੰਗ ਨੇ ਥੋੜ੍ਹੇ ਜਿਹੇ, ਜਿਨ੍ਹਾਂ ਦੀ ਉਮਰ ਲਾ ਲਓ ਵੀ ਅਠਾਰਾਂ ਤੋਂ ਅਠਾਈ ਜਾਂ ਪੰਦਰਾਂ ਤੋਂ ਅਠਾਈ ਸਾਲ ਦੀ ਉਮਰ ਦੇ ਹੁੰਦੇ ਨੇ, ਅੱਜ ਕੱਲ੍ਹ ਉਹ ਫੋਨ ਦਾ ਬੜਾ ਯੂਜ਼ ਕਰਦੇ ਨੇ। ਉਹਨਾਂ ਦੀਆਂ ਕੁਝ ਤੁਸੀਂ ਦੇਖ ਕੇ ਪਛਾਣ ਜਾਓਗੇ ਕਿ ਹਮੇਸ਼ਾ ਫੋਨ 'ਤੇ ਬੈਠੇ। ਜਿਹੜੇ ਪੁਰਾਣੇ ਬਜ਼ੁਰਗ ਹੋਣਗੇ ਨਾ, ਉਹ ਚਾਰ ਬੰਦੇ ਇਕੱਠੇ ਬੈਠੇ ਹੋਣਗੇ, ਆਪਸ ਵਿੱਚ ਗੱਲਾਂ ਕਰਨਗੇ, ਲੇਕਿਨ ਜਿਹੜੇ ਜੈਨਜ਼ੀ ਹੁੰਦੇ ਨੇ ਉਹ ਇੱਦਾਂ ਫੋਨ 'ਤੇ ਲੱਗੇ ਹੁੰਦੇ। ਤੁਸੀਂ ਦੇਖੋ ਖਾਣ ਪੀਣ ਦੀਆਂ ਫੋਟੋਆਂ ਪਾਉਂਦੇ ਨੇ, ਖਾਣ ਤੋਂ ਪਹਿਲਾਂ ਫੋਟੋ ਖਿੱਚਦੇ ਨੇ ਅਤੇ ਹਮੇਸ਼ਾ ਟੈਕਨੋਲੋਜੀ ਨਾਲ ਜੁੜੇ ਹੋਏ ਨੇ। ਸੋ ਇਹਨਾਂ ਨੂੰ ਜੇ ਆਪਾਂ ਏਜ ਵਾਈਜ਼ ਦੇਖੀਏ ਤਾਂ ਇਹ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿਚਕਾਰ ਇਹਨਾਂ ਦਾ ਜਨਮ ਹੋਇਆ ਤੇ ਤੇਰਾਂ ਤੋਂ ਅਠਾਈ ਸਾਲ ਦੀ ਇਹਨਾਂ ਦੀ ਏਜ ਹੁੰਦੀ ਹੈ, ਉਮਰ ਹੋ ਗਈ। ਹੁਣ ਇਹਨਾਂ ਦੇ ਆਪਾਂ ਕਰੈਕਟਰਿਸਟਿਕਸ ਦੀ ਗੱਲ ਕਰ ਲਈਏ, ਇਹਨਾਂ ਦਾ ਸੁਭਾਅ ਕਿੱਦਾਂ ਹੁੰਦਾ। ਸੋ ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸੁਭਾਅ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਆ ਵੀ ਜਿਹੜਾ ਇਹਨਾਂ ਦਾ ਸੁਭਾਅ ਆ ਉਹ ਟੈਕਨੋਲੋਜੀ ਨਾਲ ਬਹੁਤ ਜ਼ਿਆਦਾ ਆ ਜੁੜਿਆ ਰਹਿੰਦਾ ਹਮੇਸ਼ਾ। ਸੋ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਇਹ ਬੇਫਜ਼ੂਲੇ ਨੇ, ਇਹਨਾਂ ਦਾ ਕੋਈ ਕੰਮ ਨਹੀਂ ਹੈਗਾ। ਇਸ ਵੀਡੀਓ ਤੋਂ ਬਾਅਦ ਤੁਸੀਂ ਹੈਰਾਨ ਹੋ ਜਾਵੋਗੇ ਕਿ Gen Z ਇੱਕ ਆਪਣੇ ਆਪ 'ਚ ਵੱਖਰੀ ਕਹਿ ਲਓ ਵੀ ਕਿ ਜਨਰੇਸ਼ਨ ਆ, ਇੱਕ ਵੱਖਰੀ ਇਕੋਨਮੀ ਆ ਇਹ। ਸੋ ਇਸ ਚੀਜ਼ ਨੂੰ ਸਮਝੀਏ, ਕਹਿੰਦੇ Gen Z ਦਾ ਕੰਟਰੀਬਿਊਸ਼ਨ ਜੇ ਆਪਾਂ ਬਾਹਰਲੇ ਮੁਲਕਾਂ ਵਿੱਚ ਦੇਖੀਏ, ਅਮਰੀਕਾ ਤੱਕ ਜੋ ਪਹਿਲੇ ਪ੍ਰੈਜ਼ੀਡੈਂਟ ਚੁਣੇ ਗਏ ਸੀ ਬਰਾਕ ਓਬਾਮਾ, ਉਹਦੇ ਪਿੱਛੇ ਵੀ ਕਿਤੇ ਨਾ ਕਿਤੇ Gen Z ਦਾ ਪ੍ਰੋਟੈਸਟ ਹੀ ਸੀਗਾ, L G B T right ਨੂੰ ਲੈ ਕੇ। ਸੋ ਡੈਮੋਕ੍ਰੇਸੀ ਦੇ ਵਿੱਚ ਖਾਸ ਕਰ ਮੈਂ ਇੰਡੀਆ ਨੂੰ ਜੇ ਛੱਡ ਦੇਵਾਂ, ਕਿਉਂਕਿ ਇੰਡੀਆ ਦੇ ਵਿੱਚ ਹਜੇ Gen Z ਜਿਹੜੇ ਉਹ ਡੈਮੋਕ੍ਰੇਸੀ ਦੇ ਵਿੱਚ ਐਡੀ ਭਾਗੀਦਾਰੀ ਨਹੀਂ ਪਾ ਰਹੇ, ਹਿੱਸੇਦਾਰੀ ਨਹੀਂ ਪਾ ਰਹੇ। ਤੁਸੀਂ ਦੁਨੀਆ ਭਰ ਦੇ ਵਿੱਚ ਦੇਖੋਗੇ ਜਿਹੜੀ ਇਹ ਜਨਰੇਸ਼ਨ ਆ ਅਠਾਰਾਂ ਤੋਂ ਜਾਂ ਕਹਿ ਲਓ ਪੰਦਰਾਂ ਤੋਂ ਅਠਾਈ ਸਾਲ ਵਾਲੀ, ਹਰ ਇੱਕ ਦੇਸ਼ ਡੈਮੋਕ੍ਰੈਟਿਕ ਦੇਸ਼ ਦੇ ਵਿੱਚ ਆਪਣੀ ਹਿੱਸੇਦਾਰੀ ਬਹੁਤ ਵੱਡੇ ਲੈਵਲ ਤੇ ਪਾ ਰਹੀ ਹੈ, ਉਹ ਆਪਣੇ ਅਧਿਕਾਰਾਂ ਖਾਤਰ ਲੜ ਰਹੇ ਨੇ। ਲੇਕਿਨ ਇੰਡੀਆ ਦੇ ਵਿੱਚ ਮਾਹੌਲ ਥੋੜ੍ਹਾ ਅਲੱਗ ਹੈ ਜੀ। ਸੋ ਜੇ ਮੈਂ ਇਹਨਾਂ ਦੀਆਂ ਕੁਝ ਖੂਬੀਆਂ ਬਾਰੇ ਦੱਸਾਂ ਤਾਂ ਇਹ ਜਿਹੜੇ Gen Z ਨੇ, ਪਹਿਲੀ ਗੱਲ ਤਾਂ ਇਹ ਹਮੇਸ਼ਾ ਟੈਕਨੋਲੋਜੀ ਨਾਲ ਘਿਰੇ ਰਹਿੰਦੇ ਨੇ, ਫੋਨ ਵਗੈਰਾ, ਆਪਸ ਦੇ ਵਿੱਚ ਬੈਠੇ ਹੁੰਦੇ ਨੇ ਤਾਂ ਗੱਲਾਂ ਬਾਤਾਂ ਘੱਟ ਕਰਦੇ ਨੇ, ਫੋਨ ਦੇ ਉੱਤੇ ਹੀ ਲੱਗੇ ਰਹਿੰਦੇ ਨੇ, ਠੀਕ ਹੈ। ਇਹ ਸਮਾਰਟਫੋਨ ਹੋ ਗਿਆ, ਸੋਸ਼ਲ ਮੀਡੀਆ ਹੋ ਗਿਆ, ਇਹਦੇ ਨਾਲ ਨਾਲ ਬਚਪਨ ਤੋਂ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਨੇ। ਇੰਟਰਨੈਟ ਦੇ ਉੱਤੇ ਕਹਿੰਦੇ ਵੀ Gen Z ਦਾ ਤਾਂ ਉਹ ਉਹ ਹਾਲ ਆ ਵੀ ਜੇ ਇੰਟਰਨੈਟ ਇੱਕ ਦਿਨ ਦੇ ਲਈ ਇਹਨਾਂ ਦਾ ਬੰਦ ਹੋ ਜਾਵੇ ਤਾਂ ਇਹਨਾਂ ਦਾ ਜਿਉਣਾ ਔਖਾ ਹੋ ਜਾਂਦਾ ਹੈ। ਆ ਪੁਰਾਣੇ ਬਜ਼ੁਰਗ ਸਾਡੇ ਕਿਤਾਬਾਂ ਪੜ੍ਹ ਲੈਂਦੇ ਸੀਗੇ ਜਿਹੜੇ ਪੜ੍ਹੇ ਲਿਖੇ ਸੀਗੇ, ਜਾਂ ਉਹ ਬੈਠੇ ਨਿਊਜ਼ਪੇਪਰ ਪੜ੍ਹ ਲਿਆ, ਲੇਕਿਨ ਇਹ ਜਿਹੜੀ Gen Z ਜਨਰੇਸ਼ਨ ਆ, ਇਹਨਾਂ ਨੂੰ ਹਾਰਡ ਕਾਪੀ ਪਸੰਦ ਨਹੀਂ ਹੈਗੀ। ਇਹ ਫੋਨ ਦੇ ਉੱਤੇ ਇਹਨਾਂ ਨੂੰ ਇੰਟਰਨੈਟ ਹੋਣਾ ਚਾਹੀਦਾ ਆ, ਇਹਨਾਂ ਕੋਲੇ ਫੋਨ ਚਾਰਜ ਹੋਵੇ, ਭਾਵੇਂ ਇਹਨਾਂ ਨੂੰ ਜੰਗਲ 'ਚ ਇਕੱਲੇ ਬਿਠਾਇਆ ਹੋਵੇ, ਇਹਨਾਂ ਨੂੰ ਕੋਈ ਅਸਰ ਨਹੀਂ, ਕੋਈ ਫਰਕ ਨਹੀਂ, ਕਿਉਂਕਿ ਇਹਨਾਂ ਦੀ ਜਿਹੜੀ ਦੁਨੀਆ ਆ ਉਹ ਦੁਨੀਆ ਨਾਲ ਇਹ ਅਲੱਗ ਤਰੀਕੇ ਨਾਲ ਜੁੜੇ ਹੋਏ ਨੇ ਆਪਣੇ ਫੋਨ ਦੇ ਰਾਹੀਂ, ਆਪਣੇ ਨੈਟਵਰਕ ਦੇ ਰਾਹੀਂ। ਸੋ ਇਹਦੇ ਨਾਲ ਨਾਲ ਇਹਨਾਂ ਦਾ ਕਲਚਰ ਬੜਾ ਅਲੱਗ ਹੈ, ਠੀਕ ਹੈ। ਸੋ ਕਲਚਰ ਉਹੀ ਵੀ ਖਾਣ ਤੋਂ ਪਹਿਲਾਂ ਫੋਟੋ ਖਿੱਚ ਲਓ, ਪਾ ਦਿਓ। ਇਹਨਾਂ ਦੀ ਡਰੈਸਿੰਗ ਸੈਂਸ ਆ, ਜਿਹੜੇ ਨਵੇਂ ਨਵੇਂ ਸਟਾਰਟਅਪਸ ਆਏ ਨੇ, ਉਹ ਸਾਰੇ Gen Zs ਦੇ ਨਾਲ ਰਿਲੇਟਡ ਹੀ ਨੇ। ਕਾਫੀ ਜ਼ਿਆਦਾ ਗਲੋਬਲ ਟ੍ਰੈਂਡ ਤੋਂ ਪ੍ਰਭਾਵਿਤ ਹੁੰਦੇ ਨੇ ਇਹ, ਠੀਕ ਹੈ। ਸੋ ਜ਼ਿਆਦਾਤਰ ਇਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਆਉਂਦੀ ਉਹ ਸੋਸ਼ਲ ਮੀਡੀਆ ਰਾਹੀਂ ਆਉਂਦੀ ਹੈ। ਰਿਸਰਚ ਦੇ ਉੱਤੇ ਬਹੁਤ ਘੱਟ ਭਰੋਸਾ ਕਰਦੇ ਨੇ। ਥੋੜ੍ਹਾ ਜਿਹਾ ਇਹ ਨੈਗੇਟਿਵ ਵੀ ਹੁੰਦਾ ਆ ਵੀ ਕਈ ਵਾਰੀ ਕਿਸੇ ਗਲਤ ਇਨਫੋਰਮੇਸ਼ਨ ਨੂੰ ਇਹ ਬੜੀ ਵਧੀਆ ਤਰੀਕੇ ਨਾਲ ਕੈਪਚਰ ਕਰ ਲੈਂਦੇ ਨੇ, ਉਹਨੂੰ ਅੱਗੇ ਤੱਕ ਲੈ ਕੇ ਵੀ ਜਾਂਦੇ ਨੇ ਵਿਦਆਊਟ ਰਿਸਰਚ ਕੀਤੇ ਵੀ ਉਹ ਗੱਲ ਸਹੀ ਹੈ ਕਿ ਗਲਤ ਹੈ। ਇੱਕ ਇਹਨਾਂ ਦੀ ਨੈਗੇਟਿਵ ਵੀ ਹੈ, ਬਾਕੀ ਪੋਜ਼ਿਟਿਵ ਆਪਾਂ ਦੇਖ ਰਹੇ ਹਾਂ ਕਿਵੇਂ ਹੈਗਾ ਆ। ਸੋ Gen Z ਦੀ ਪੋਪੂਲੇਸ਼ਨ ਦੀ ਗੱਲ ਕਰਾਂ ਮੈਂ, ਇੰਡੀਆ ਦੇ ਵਿੱਚ ਕਿੰਨੇ ਕੁ ਹੈਗੇ ਆ, ਕਿਉਂ ਇਹ ਕਿਸੇ ਦੇਸ਼ ਦੀ ਪੋਲਿਟਿਕਸ ਨੂੰ ਪ੍ਰਭਾਵਿਤ ਕਰ ਸਕਦੇ ਨੇ। ਜੇ ਮੈਂ ਇੰਡੀਆ ਦੀ ਗੱਲ ਕਰਾਂ ਤੇ ਉੱਨੀ ਸੌ ਸਤਾਨਵੇਂ ਤੋਂ ਸੰਨ ਦੋ ਹਜ਼ਾਰ ਬਾਰਾਂ ਦੇ ਅਕੋਰਡਿੰਗ ਦੇਖੀਏ, ਜੇ ਮੈਂ ਅੱਜ ਦੀ ਦੋ ਹਜ਼ਾਰ ਪੱਚੀ ਦੀ ਗੱਲ ਕਰਾਂ, ਸਾਡੇ ਕੋਲ ਲਗਭਗ ਤਿੰਨ ਸੌ ਚੁਹੱਤਰ ਮਿਲੀਅਨ ਜੈਨਜ਼ੀ ਨੇ। ਸੋ ਜੇ ਮੈਂ ਪੋਪੂਲੇਸ਼ਨ ਦੀ ਗੱਲ ਕਰਾਂ, ਸਾਡੇ ਕੋਲੇ ਲਗਭਗ ਇਹ ਵੋਟਰਸ ਦੀ ਗੱਲ ਕਰਾਂ, ਹੈ ਇੰਨੇ ਨੇ, ਵੋਟਰਸ ਦੀ ਗੱਲ ਕਰ ਲਾਂ ਤੇ ਸਾਡੇ ਕੋਲੇ ਇੱਕੀ ਕਰੋੜ ਵੋਟਰ ਨੇ ਜੋ ਜੈਨਜ਼ੀ ਨੇ। ਜੇ ਮੈਂ ਕਹਾਂ ਪਰਸੈਂਟੇਜ ਵੀ ਤਾਂ ਪੂਰੀਆਂ ਬਾਈ ਪਰਸੈਂਟ VOTING ਇਹਨਾਂ ਕੋਲ ਹੈ, ਯਾਨੀ ਕਿ ਜੇ ਸੌ ਵੋਟਰ ਨੇ ਸਾਡੇ ਦੇਸ਼ ਦੇ ਵਿੱਚ, ਉਹਨਾਂ ਵਿੱਚੋਂ ਬਾਈ ਜਿਹੜੇ ਵੋਟਰ ਉਹ ਇਹ ਵਾਲੇ ਹੋਣਗੇ, ਜੈਨਜ਼ੀ ਵਾਲੇ। ਸੋ ਦੇਖੋ, ਇੱਕ ਵੱਡਾ ਯਾਨੀ ਕਿ ਕਹਿ ਲਓ ਨੰਬਰ ਆਫ ਵੋਟਰ ਹੈਗਾ ਆ। ਤੇ ਇਹਨਾਂ ਦੀ ਇੱਕ ਹੋਰ ਖਾਸੀਅਤ ਪਤਾ ਕੀ ਆ? ਘਰਦਿਆਂ ਦੀ ਗੱਲ ਘੱਟ ਹੀ ਮੰਨਦੇ ਆ ਇਹ। ਇਹ ਆਪਦੇ ਅਕੋਰਡਿੰਗ ਚੱਲਦੇ ਆ ਵੀ ਜੇ ਇਹ ਬਾਈ ਪਰਸੈਂਟ ਸੋਚਣ ਵੀ ਅਸੀਂ ਇਸ ਸਰਕਾਰ ਦਾ ਫੇਵਰ ਕਰਨਾ, ਇਸ ਸਰਕਾਰ ਦਾ ਵਿਰੋਧ ਕਰਨਾ, ਤਾਂ ਕਰ ਲੈਣਗੇ। ਹਜੇ ਸਾਡੇ ਵਰਗੇ ਜਿਹੜੇ ਥੋੜੇ ਜਿਹੇ ਇਸ ਜੈਨਜ਼ੀ ਤੋਂ ਉੱਪਰਲੀ ਜਨਰੇਸ਼ਨ ਆ, ਉਹ ਹਜੇ ਫਿਰ ਵੀ ਘਰਦਿਆਂ ਦੀ ਸਲਾਹ ਲੈ ਲੈਂਦੇ, ਇਹ ਨਹੀਂ ਲੈਂਦੇ, ਕਹਿੰਦੇ ਨਾ ਭਾਈ, ਇਹ ਤਾਂ ਅਸੀਂ ਆਪਦੀ ਮਰਜ਼ੀ ਨਾਲ ਚੱਲਾਂਗੇ। ਸੋ ਇੱਕ ਐਡਾ ਵੱਡਾ ਨੰਬਰ ਜਿਹੜਾ ਹੈਗਾ ਉਹ ਸਾਡੇ ਦੇਸ਼ ਦੀ ਡੈਮੋਕ੍ਰੇਸੀ ਨੂੰ ਪ੍ਰਭਾਵਿਤ ਕਰਦਾ। ਹਾਂਜੀ, ਪ੍ਰਭਾਵਿਤ ਕਰਦਾ। ਆਪਾਂ ਦੁਨੀਆ ਭਰ ਦੇ ਵਿੱਚ ਕਿਹਾ ਦੇਖ ਕਿਸ ਤਰੀਕੇ ਨਾਲ ਇਹਨਾਂ ਨੇ ਬੜੇ ਬੜੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਅੰਦੋਲਨ ਕੀਤੇ ਹੋਏ ਨੇ। ਸੋ ਸੋਸ਼ਲ ਜਸਟਿਸ ਦੀ ਬੜੀ ਇਹ ਖਾਸ ਗੱਲ ਕਰਦੇ ਨੇ। ਡੈਮੋਕ੍ਰੈਟਿਕ ਵੈਲਿਊਜ਼ ਇਹਨਾਂ ਵਿੱਚ ਬਹੁਤ ਹੁੰਦੀਆਂ ਨੇ। ਫਿਰ ਜਿੱਥੇ ਇਹ ਕਹਿੰਦੇ ਹੁੰਦੇ ਅੜ ਗਏ ਤੇ ਅੜ ਗਏ, ਫਿਰ ਇਹ ਨਹੀਂ ਦੇਖਦੇ ਵੀ ਹਾਂ ਆਪਾਂ ਕੰਪਰੋਮਾਈਜ਼ ਕਰ ਲਈਏ। ਨਹੀਂ, ਡੈਮੋਕ੍ਰੈਟਿਕ ਵੈਲਿਊਜ਼ ਇਹਨਾਂ 'ਚ ਬਹੁਤ ਹੁੰਦੀਆਂ ਨੇ। ਇਹਨਾਂ ਨੂੰ ਅਸਲ ਦੇ ਵਿੱਚ ਪਤਾ ਡੈਮੋਕ੍ਰੇਸੀ ਹੈ ਕੀ ਆ। ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ ਵੀ ਸੋਸ਼ਲ ਮੀਡੀਆ ਉੱਤੇ ਨਾ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗਦੀਆਂ ਨੇ, ਬਹੁਤ ਸਾਰੇ ਇਦਾਂ ਦੇ ਕੰਮ ਜਿਹੜੇ ਸਾਨੂੰ ਪਹਿਲਾਂ ਖਬਰਾਂ ਪਤਾ ਹੀ ਨਹੀਂ ਸੀ ਲੱਗਦੀਆਂ, ਚਾਹੇ ਉਹ ਚੰਗੀਆਂ ਚਾਹੇ ਮਾੜੀਆਂ, ਹੁਣ ਪਤਾ ਲੱਗਣ ਲੱਗ ਪਈਆਂ ਨੇ। ਸੋ ਕਿਉਂ? ਕਿਉਂਕਿ ਹੁਣ ਜਿਹੜੇ ਇਹ ਸਾਡੇ ਕੋਲੇ ਜੈਨਜ਼ੀਜ਼ ਨੇ, ਇਹ ਦੱਸਦੇ ਨੇ ਸਾਨੂੰ ਕਿ ਬਾਈ ਇਹ ਹੋ ਗਿਆ, ਇਹ ਹੋ ਗਿਆ। ਸੋ ਇਹ ਡੈਮੋਕ੍ਰੇਟੀ ਸਾਡੀ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੈ ਕਿ ਇਨਫੋਰਮੇਸ਼ਨ ਨੂੰ ਅੱਗੇ ਲੈ ਕੇ ਜਾਣਾ। ਉਸ ਮਾਮਲੇ ਵਿੱਚ ਇਹ ਬਹੁਤ ਵਧੀਆ ਆਪਣੀ ਡਿਊਟੀ ਜਿਹੜੀ ਉਹ ਨਿਭਾ ਰਹੇ ਨੇ। ਇਲੈਕਟੋਰਲ ਟਰਾਂਸਪੇਰੈਂਸੀ ਨੂੰ ਬਹੁਤ ਪਸੰਦ ਕਰਦੇ ਨੇ ਵੀ ਹਾਂ ਭਾਈ ਜਿਹੜਾ ਹੈਗਾ, ਜਿਵੇਂ ਆਪਾਂ ਕਹਿੰਦੇ ਸਾਡੇ ਦੇਸ਼ ਦੇ ਵਿੱਚ ਵੋਟ ਚੋਰੀ ਵਾਲਾ ਮਸਲਾ, ਉਸ ਲੈਵਲ ਦੇ ਉੱਤੇ ਜਾਂ ਉਸ ਚੀਜ਼ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਅੱਗੇ ਰੱਖ ਸਕਦੇ ਨੇ। ਟਰਾਂਸਪੇਰੈਂਸੀ ਇਹਨਾਂ ਦੇ ਲਈ ਇੱਕ ਮੇਨ ਚੀਜ਼ ਹੈ। ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਨੂੰ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ ਕਿ ਇਹ ਹੈ, ਨਹੀਂ ਹੈ, ਕਿਉਂ ਹੈ, ਠੀਕ ਹੈ, ਗਲਤ ਹੈ, ਉਹ ਸਾਰੀਆਂ ਚੀਜ਼ਾਂ। ਇਹਦੇ ਨਾਲ ਨਾਲ ਸਾਡੇ ਕੋਲੇ ਬਹੁਤ ਸਾਰੇ ਇਦਾਂ ਦੇ ਕੈਂਪ ਚਲਾਏ ਗਏ ਨੇ। ਤੁਸੀਂ ਦੇਖੋਗੇ ਜਦੋਂ ਐਗਜ਼ਾਮਪਲ ਦੇ ਲਈ ਫਾਰਮਰ ਪ੍ਰੋਟੈਸਟ ਹੋਇਆ ਸੀਗਾ, ਤਾਂ ਉਸ ਸਾਰੇ ਫਾਰਮਰ ਪ੍ਰੋਟੈਸਟ ਦੀ ਜਾਣਕਾਰੀ ਸਾਨੂੰ ਕਿੱਥੋਂ ਮਿਲੀ ਸੀਗੀ? ਸੋਚੋ ਕਿ ਕੋਈ ਮੀਡੀਆ ਚੈਨਲ ਦਿਖਾ ਰਿਹਾ ਸੀਗਾ? ਨਹੀਂ ਦਿਖਾ ਰਿਹਾ। ਜੋ ਦਿਖਾ ਰਹੇ ਸੀ ਤਾਂ ਕੀ ਕਹਿ ਰਹੇ ਸੀਗੇ? ਇਹ ਤਾਂ ਜੀ ਖਾਲਿਸਤਾਨੀ ਹੈ। ਪਰ ਜੇ ਸਾਡੇ ਕੋਲੇ ਸਹੀ ਰੀਅਲ ਤੇ ਐਗਜ਼ੈਕਟ ਇਨਫੋਰਮੇਸ਼ਨ ਦਿੱਤੀ ਤਾਂ ਉਹ ਸੋਸ਼ਲ ਮੀਡੀਆ ਨੇ ਦਿੱਤੀ। ਉਹ ਸੋਸ਼ਲ ਮੀਡੀਆ ਕੌਣ ਚਲਾ ਰਿਹਾ ਸੀਗਾ? ਉਹ ਜੈਨਜ਼ੀ ਹੀ ਚਲਾ ਰਹੇ ਸੀਗੇ। ਸੋ ਇਹ ਉਹ ਵਾਲੀ ਜਨਰੇਸ਼ਨ ਹੈ ਜੀ ਸਾਡੇ ਕੋਲੇ। ਇਸ ਤੋਂ ਬਾਅਦ ਜੇ ਆਪਾਂ ਚੱਲੀਏ, ਇਹਨਾਂ ਦੇ ਰੋਲ ਦੀ ਗੱਲ ਕਰ ਲਈਏ ਡੈਮੋਕ੍ਰੇਸੀ ਦੇ ਵਿੱਚ, ਸੋ ਕਹਿੰਦੇ ਜੀ ਡੈਮੋਕ੍ਰੇਸੀ ਵਿੱਚ ਰਾਹੁਲ ਗਾਂਧੀ ਨੇ ਇਹਨੂੰ ਬੁਲਾਇਆ ਕਿ ਬਾਈ ਆਓ ਤੁਸੀਂ। ਇੱਕ ਤਾਂ ਇਹਨਾਂ ਦਾ ਨੰਬਰ ਬਹੁਤ ਵੱਡਾ ਆ, ਦੂਜਾ ਇਹਨਾਂ ਦੇ ਕੋਲੇ ਸੋਰਸ ਬਹੁਤ ਤਕੜੇ ਨੇ, ਕਿਉਂਕਿ ਸਾਨੂੰ ਪਤਾ ਜਿਹੜਾ ਸਾਡਾ ਨੈਸ਼ਨਲ ਮੀਡੀਆ ਆ ਉਹ ਤਾਂ ਖਾਸ ਕਰਕੇ ਕੁਝ ਖਬਰਾਂ ਨੂੰ ਦਿਖਾ ਨਹੀਂ ਰਿਹਾ ਤੇ ਜਾਂ ਖਾਸ ਕਰਕੇ ਕੁਝ ਜ਼ਿਆਦੀਆਂ ਖਬਰਾਂ ਦਿਖਾਈ ਜਾ ਰਿਹਾ। ਪਰ ਜਿਹੜੀ ਜੈਨਜ਼ੀ ਨੇ, ਇਹਨਾਂ ਕੋਲੇ ਜਿਹੜੀ ਹੱਥ ਪਾਵਰ ਹੈਗੀ ਆ, that is social media. ਸੋ ਕਹਿੰਦੇ ਰਾਹੁਲ ਗਾਂਧੀ ਨੇ ਬੁਲਾਇਆ ਕਿ ਬਾਈ ਤੁਸੀਂ ਜਾਗੋ, ਤੁਹਾਡੇ ਕੋਲ ਇਨਫੋਰਮੇਸ਼ਨ ਬਹੁਤ ਆ, ਤੁਸੀਂ ਡੈਮੋਕ੍ਰੇਸੀ ਵਿੱਚ ਵੀ ਪਾਰਟਿਸਿਪੇਟ ਕਰੋ, ਤੁਸੀਂ ਦੇਸ਼ ਦੀ ਸਿਆਸਤ ਦੇ ਵਿੱਚ ਵੀ ਪਾਰਟਿਸਿਪੇਟ ਕਰੋ। ਇਹ ਬੁਲਾਵਾ ਦਿੱਤਾ ਗਿਆ ਹੈ ਰਾਹੁਲ ਗਾਂਧੀ ਦੁਆਰਾ। ਨੋ ਡਾਊਟ ਸਾਡੇ ਦੇਸ਼ ਦੇ ਜੈਨਜ਼ੀ ਜਿਹੜੇ ਹੈਗੇ ਨੇ ਅਵੇਅਰ ਨੇ, ਬਟ ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਤੁਸੀਂ ਬਾਈ ਦੇਸ਼ ਦੀ ਪੋਲਿਟਿਕਸ ਦੇ ਵਿੱਚ ਆਓ ਥੋੜਾ ਜਿਹਾ, ਤੁਸੀਂ ਦੇਸ਼ ਦੀਆਂ ਸਮੱਸਿਆਵਾਂ ਨੂੰ ਲੋਕਾਂ ਤੱਕ ਲੈ ਕੇ ਜਾਓ।
ਤੁਸੀਂ ਆਪਣੀ ਜਿਹੜੀ ਸੋਸ਼ਲ ਮੀਡੀਆ ਦੀ ਪਾਵਰ ਹੈ, ਤੁਹਾਡੇ ਕੋਲੇ ਉਹ ਨੌਲੇਜ ਹੈ, ਟੈਕਨੋਲੋਜੀ ਹੈ, ਉਸ ਚੀਜ਼ ਨੂੰ ਆਮ ਲੋਕਾਂ ਤੱਕ ਲੈ ਕੇ ਜਾਓ, ਤਾਂ ਕਿ ਦੱਸੋ ਵੀ ਕਿੱਦਾਂ ਦੇਸ਼ ਦੇ ਵਿੱਚ ਵੋਟ ਚੋਰੀ ਹੋ ਰਹੀ ਹੈ, ਤਾਂ ਕਿ ਦੱਸੋ ਵੀ ਸਾਡੇ ਦੇਸ਼ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਹੈਗਾ ਸੰਵਿਧਾਨ ਖਤਰੇ ਦੇ ਵਿੱਚ ਹੈ, ਤਾਂ ਕਿ ਦੱਸੋ ਕਿਸ ਤਰੀਕੇ ਨਾਲ ਸਾਡੀ ਦੇਸ਼ ਦੀ ਡੈਮੋਕ੍ਰੇਸੀ ਖਤਰੇ ਵਿੱਚ ਹੈ। ਸੋ ਇਹ ਰਾਹੁਲ ਗਾਂਧੀ ਦਾ ਕਹਿਣਾ ਕਿ ਜੈਨਜ਼ੀ ਇਹ ਕੰਮ ਕਰ ਸਕਦੇ ਨੇ। ਕਿਉਂ? ਕਿਉਂਕਿ ਉਹਨਾਂ ਕੋਲ ਇੱਕ ਬਹੁਤ ਵੱਡੀ ਕਹਿ ਲਓ ਕਿ ਓਪਰਚੁਨਿਟੀ ਹੈ। ਹੁਣ ਤੁਸੀਂ ਇਹ ਸੋਚੋ ਵੀ ਮੈਂ ਦੱਸਤਾ ਕਿੰਨਾ ਇਹਨਾਂ ਦਾ ਨੰਬਰ ਹੈ। ਇੱਕ ਮੈਂ ਦੱਸਿਆ ਨਾ ਵੀ ਇਕੋਨਮੀ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ। ਮੈਂ ਐਗਜ਼ਾਮਪਲ ਦਿੰਦਾ, ਤੁਸੀਂ ਇਹ ਸ਼ਾਇਦ ਮੂਵੀ ਦੇਖੀ ਹੋਊਗੀ ਸਈਆਰਾ, ਮੇਬੀ ਤੁਹਾਨੂੰ ਤੁਸੀਂ ਐਕਟਰ ਤੇ ਐਕਟਰ ਨਹੀਂ ਦੇਖੇ ਹੋਣਗੇ। ਤੁਸੀਂ ਇਹ ਲਾ ਲਓ ਵੀ ਇੱਕ ਨਵਾਂ ਜਿਹਾ ਮੁੰਡਾ, ਇੱਕ ਨਵੀਂ ਜਿਹੀ ਕੁੜੀ, ਇਹਨਾਂ ਨੇ ਕੋਈ ਸ਼ਾਇਦ ਮੈਨੂੰ ਲੱਗਦਾ ਪੁਰਾਣੀਆਂ ਫਿਲਮਾਂ ਹੋਣਗੀਆਂ ਕਿਉਂਕਿ ਮੈਂ ਮੂਵੀਜ਼ ਘੱਟ ਦੇਖਦਾ। ਇਹਨਾਂ ਨੇ ਇੱਕ ਮੂਵੀ ਬਣਾਈ, ਉਹ ਮੂਵੀ ਬਿਲਕੁਲ ਟੱਚ ਕਰਦੀ ਸੀਗੀ ਜੈਨਜ਼ੀ ਦੀ ਫੀਲਿੰਗ ਨੂੰ। ਇਹ ਮੂਵੀ ਸੁਪਰ ਹਿੱਟ ਹੋਈ ਆ। ਐਗਜ਼ਾਮਪਲ ਦੇ ਲਈ ਆ ਵੀ ਜਿੱਧਰ ਨੂੰ ਫਿਰ ਜੈਨਜ਼ੀ ਚੱਲਦੇ ਆ ਨਾ, ਉਸ ਚੀਜ਼ ਨੂੰ ਹਿੱਟ ਕਰਾ ਦਿੰਦੇ ਨੇ। ਆਨਲਾਈਨ ਸ਼ਾਪਿੰਗ ਕਿੱਥੇ ਹੁੰਦੀ ਸੀ ਪਹਿਲਾਂ? ਇਹ ਜੈਨਜ਼ੀ ਨੇ ਇੱਕ ਨਵੀਂ ਇਕੋਨਮੀ ਤਿਆਰ ਕਰ ਦਿੱਤੀ ਆਨਲਾਈਨ ਸ਼ਾਪਿੰਗ ਦੀ। ਅੱਜ ਵੱਡੀਆਂ ਵੱਡੀਆਂ ਐਮਾਜ਼ੋਨ ਦੀ ਗੱਲ ਕਰ ਲਓ, ਫਲਿੱਪਕਾਰਟ ਦੀ ਗੱਲ ਕਰ ਲਓ, ਵੱਡੀਆਂ ਵੱਡੀਆਂ ਕੰਪਨੀਆਂ ਬਣ ਗਈਆਂ ਨੇ ਜਿਹੜੀਆਂ ਕਿ ਆਨਲਾਈਨ ਦੇ ਉੱਤੇ ਚੱਲਦੀਆਂ ਨੇ। ਆਨਲਾਈਨ ਗੇਮਿੰਗ ਦੀ ਗੱਲ ਕਰ ਲਓ ਤੁਸੀਂ, ਆਨਲਾਈਨ ਫੂਡ ਡਿਲੀਵਰੀ ਦੀ ਗੱਲ ਕਰ ਲਓ, ਸਾਰਾ ਕੁਝ ਕਿੱਥੋਂ ਹੁੰਦਾ ਹੈ? ਆਨਲਾਈਨ ਹੁੰਦਾ। ਫੈਸ਼ਨਸ ਦੀ ਗੱਲ ਕਰ ਲਓ, ਆਨਲਾਈਨ ਲੋਕੀ ਕੰਪਨੀਆਂ ਬਣਾ ਕੇ ਜਿਹੜਾ ਉਹ ਸਮਾਨ ਵੇਚ ਰਹੀਆਂ ਨੇ। ਸੋ ਜੈਨਜ਼ੀ ਨੇ ਇੱਕ ਵੱਖਰੀ ਇਕੋਨਮੀ ਜਨਰੇਟ ਕਰ ਦਿੱਤੀ ਤੇ ਜੈਨਜ਼ੀ ਘੱਟ ਨਹੀਂ ਹੈਗੇ। ਰਾਹੁਲ ਗਾਂਧੀ ਕਹਿ ਰਿਹਾ ਰਾਹੁਲ ਗਾਂਧੀ ਕਹਿ ਰਿਹਾ ਕਿ ਜੇ ਇਹ ਅੱਗੇ ਆਉਣਗੇ ਤਾਂ ਇਹ ਦੇਸ਼ ਨੂੰ ਤੇ ਡੈਮੋਕ੍ਰੇਸੀ ਨੂੰ ਬਚਾ ਕੇ ਰੱਖਣਗੇ। ਇਹਦੇ ਨਾਲ ਨਾਲ ਕਹਿੰਦੇ ਜੀ ਜੈਨਜ਼ੀਜ਼ ਨੇ ਆ ਕਿੰਨੀਆਂ ਤੁਸੀਂ ਦੇਖਿਆ ਹੋਣਾ ਡ੍ਰੀਮ ਇਲੈਵਨ ਟਾਈਪ, ਇਹ ਕੌਣ ਖੇਡਦਾ? ਜੈਨਜ਼ੀ ਖੇਡਦੇ ਨੇ। ਕੰਪਨੀ ਹੈ, ਸੋਚੋ ਕਿੱਡੇ ਵੱਡੀ ਇੱਕ ਇਕੋਨਮੀ ਇੱਥੇ ਕੰਮ ਕਰਦੀ ਹੈ। ਆਨਲਾਈਨ ਪਲੇਟਫਾਰਮ ਕਿੱਡੇ ਕਿੱਡੇ ਹੋ ਗਏ ਨੇ। ਅੱਜ ਕੱਲ੍ਹ ਆਨਲਾਈਨ ਜਿਹੜਾ ਹੈਗਾ ਸੋਸ਼ਲ ਮੀਡੀਆ ਇਹ ਨਹੀਂ ਰਹਿ ਗਿਆ ਵੀ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਕਰ ਲਓ, ਜਿਸ ਕਨਸੈਪਟ ਦੇ ਨਾਲ ਫੇਸਬੁੱਕ ਬਣਾਇਆ ਗਿਆ ਸੀਗਾ। ਅੱਜ ਤਾਂ ਇਕੋਨਮੀ ਹੈ ਇਹ। ਇੰਸਟਾਗ੍ਰਾਮ, ਲੋਕੀ ਯੂਟਿਊਬਰ ਬਣ ਕੇ ਇੰਸਟਾਗ੍ਰਾਮ ਦੇ ਉੱਤੇ ਜਾ ਕੇ ਆਪਦਾ ਕਰੀਅਰ ਸੈੱਟ ਕਰ ਰਹੇ ਨੇ। ਸੋ ਇੱਕ ਬਹੁਤ ਵੱਡੀ ਇਕੋਨਮੀ ਤੇ ਇਹ ਵੀ ਜੈਨਜ਼ੀ ਦੀ ਹੀ ਦੇਣ ਹੈ। ਇਹਦੇ ਨਾਲ ਨਾਲ ਸਟਾਕ ਮਾਰਕੀਟ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਹਿਲਾਂ ਪਤਾ ਸੀਗਾ ਕਿ ਉਹ ਕਿਸ ਤਰੀਕੇ ਨਾਲ ਜਿਹੜੀ ਇਨਵੈਸਟਮੈਂਟ ਕਰਨਗੇ। ਅੱਜ ਕੱਲ੍ਹ ਐਪਾਂ ਆ ਗਈਆਂ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਜੈਨਜ਼ੀ ਦੀ ਹੀ ਦੇਣ ਹੈ ਤੇ ਜੈਨਜ਼ੀ ਨੂੰ ਬੁਲਾਇਆ ਹੈ ਸਾਡੇ, ਕਹਿੰਦੇ ਰਾਹੁਲ ਗਾਂਧੀ ਨੇ ਬਾਈ ਬੁਲਾਇਆ ਹੈ ਕਿ ਬਾਈ ਆਓ ਤੁਸੀਂ ਤੇ ਜ਼ਰੂਰ ਆ ਕੇ ਜਿਹੜਾ ਹੈਗਾ ਇਸ ਮਸਲੇ ਦਾ ਦੇਖੋ, ਸਾਡੀ ਦੇਸ਼ ਦੀ ਡੈਮੋਕ੍ਰੇਸੀ ਵੱਲ ਤੁਸੀਂ ਵਿਚਾਰ ਜ਼ਰੂਰ ਕਰੋ। ਹੁਣ ਜੈਨਜ਼ੀ ਨੂੰ ਕਿਉਂ ਬੁਲਾਇਆ ਗਿਆ? ਕਿਉਂਕਿ ਜੈਨਜ਼ੀ ਨੇ ਤਾਂ ਕੁਝ ਕੀਤਾ? ਹਾਂਜੀ ਕੀਤਾ ਜੀ। ਜੇ ਤੁਸੀਂ ਦੇਖੋ ਨੇਪਾਲ ਦੀ ਗੱਲ ਕਰ ਲਓ, ਹਾਲਾਂਕਿ ਨੇਪਾਲ ਦੇ ਵਿੱਚ ਬਹੁਤ ਅਗਰੈਸਿਵ ਅੰਦੋਲਨ ਸੀਗਾ, ਨਹੀਂ ਹੋਣਾ ਚਾਹੀਦਾ। ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਤੁਸੀਂ ਅੰਦੋਲਨ ਕਰ ਸਕਦੇ ਹੋ, ਉਹ ਅੰਦੋਲਨ ਅਗਰੈਸਿਵ ਨਹੀਂ ਹੋਣਾ ਚਾਹੀਦਾ। ਦਰਅਸਲ ਨੇਪਾਲ ਦੇ ਵਿੱਚ ਸ਼ੁਰੂਆਤ ਜਿਹੜੀ ਉਹ ਨਾਰਮਲ ਅੰਦੋਲਨ ਤੋਂ ਹੋਈ ਸੀਗੀ, ਉੱਥੇ ਪੁਲਿਸ ਨੇ ਗੋਲੀਆਂ ਚਲਾਤੀਆਂ, ਉਸ ਤੋਂ ਬਾਅਦ ਫਿਰ ਮਸਲਾ ਭੜਕ ਗਿਆ ਸੀਗਾ। ਇਹਦੇ ਨਾਲ ਨਾਲ ਹੀ ਤੁਸੀਂ ਸ਼੍ਰੀਲੰਕਾ ਦੀ ਗੱਲ ਕਰ ਲਓ, ਬੰਗਲਾਦੇਸ਼ ਦੀ ਗੱਲ ਕਰ ਲਓ, ਸਾਡੇ ਆਂਢ ਗੁਆਂਢ ਦੇ ਤਿੰਨ ਇਦਾਂ ਦੇ ਮੁਲਕ ਨੇ ਜਿੱਥੇ ਸਰਕਾਰਾਂ ਬਦਲੀਆਂ ਨੇ ਜੈਨਜ਼ੀਜ਼ ਨੇ ਧਰਨੇ ਪ੍ਰਦਰਸ਼ਨ ਕਰਕੇ। ਇਕੱਲਾ ਇੱਥੇ ਨਹੀਂ ਹੈਗਾ, ਮੈਂ ਅਮਰੀਕਾ ਦੀ ਐਗਜ਼ਾਮਪਲ ਸਟਾਰਟਿੰਗ 'ਚ ਦਿੱਤੀ ਹੈ। ਇਹਦੇ ਨਾਲ ਨਾਲ ਜੇ ਤੁਸੀਂ ਜਰਮਨੀ ਦੀ ਗੱਲ ਕਰ ਲਓ, ਉੱਥੇ ਵੀ ਸਰਕਾਰ ਨੂੰ ਝਟਕਾ ਦਿੱਤਾ ਹੈ ਜੈਨਜ਼ੀਜ਼ ਨੇ।
ਹੁਣ ਏਡੀ ਵੱਡੇ ਇੱਕ ਸਮੂਹ ਨੂੰ, ਏਡੀ ਵੱਡੀ ਜਨਰੇਸ਼ਨ ਨੂੰ ਬੁਲਾਇਆ ਗਿਆ ਹੈ ਰਾਹੁਲ ਗਾਂਧੀ ਦੁਆਰਾ। ਉਹਦੇ ਬੁਲਾਉਣ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੱਤਾ ਆ ਤੇ ਕਿੱਡਾ ਵੱਡਾ ਇਹਨਾਂ ਦਾ ਯੋਗਦਾਨ ਹੈ ਸਾਡੀ ਡੈਮੋਕ੍ਰੇਸੀ ਦੇ ਵਿੱਚ, ਸਾਡੀ ਇਕਨੋਮੀ ਦੇ ਵਿੱਚ, ਮੈਂ ਤੁਹਾਨੂੰ ਉਹ ਦੱਸ ਚੁੱਕਾ ਆ। ਸੋ ਇਸ ਚਿੱਠੀ ਦੇ ਰਾਹੀਂ, ਇਸ ਕਹਿ ਲਓ ਚਿੱਠੀ ਕਹੂੰਗਾ, ਆਨਲਾਈਨ ਚਿੱਠੀ ਹੈ ਜੀ। ਸੋ ਇਸ ਐਕਸ ਦੀ ਪੋਸਟ ਦੇ ਰਾਹੀਂ ਰਾਹੁਲ ਗਾਂਧੀ ਨੇ ਬੁਲਾਇਆ ਹੈ ਕਿ ਬਾਈ ਜੈਨਜ਼ੀ, ਦੇਸ਼ ਦੇ ਯੁਵਾ, ਦੇਸ਼ ਦੇ ਸਟੂਡੈਂਟ, ਜ਼ਰੂਰ ਆਓ ਤੁਸੀਂ। ਤੁਸੀਂ ਦੇਖੋ, ਇੱਕ ਸਪੈਸ਼ਲ ਅਲੱਗ ਤੋਂ ਲਿਖਿਆ ਹੋਇਆ, ਦੇਸ਼ ਕੇ ਯੁਵਾ, ਦੇਸ਼ ਕੇ ਸਟੂਡੈਂਟ, ਦੇਸ਼ ਕੇ ਜੈਨਜ਼ੀ, ਉਹਨਾਂ ਨੂੰ ਵੀ ਆਓ, ਆਪਣੇ ਦੇਸ਼ ਕੋ ਸੰਭਾਲੋ, ਜੈ ਹਿੰਦ ਕਹਿੰਦੇ ਜੀ। ਹੁਣ ਜਦੋਂ ਇਸ ਚੀਜ਼ ਬਾਰੇ ਗੱਲ ਮੀਡੀਆ ਦੇ ਵਿੱਚ ਆਈ ਤੇ ਬਾਈ ਬੀਜੇਪੀ ਆਪੋਜੀਸ਼ਨ ਜਿਹੜੀ ਪਾਰਟੀ ਸਰਕਾਰ ਦੇ ਵਿੱਚ ਆ, ਉਹਨਾਂ ਨੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਸੀਗੀ। ਉਹ ਕਹਿੰਦੇ ਵੀ ਦੇਖੋ, ਰਾਹੁਲ ਗਾਂਧੀ ਦੇਸ਼ ਨੂੰ ਭੜਕਾ ਰਿਹਾ ਜੀ। ਉਹਨਾਂ ਦਾ ਕਹਿਣਾ ਵੀ ਜਿਸ ਤਰੀਕੇ ਨਾਲ ਮਾਹੌਲ ਨੇਪਾਲ 'ਚ ਹੋਇਆ, ਜਿਸ ਤਰੀਕੇ ਨਾਲ ਆਪਣੇ ਬੰਗਲਾਦੇਸ਼ ਦੇ ਵਿੱਚੋਂ ਪ੍ਰਧਾਨ ਮੰਤਰੀ ਨੂੰ ਭਜਾਇਆ ਗਿਆ, ਜਿਸ ਤਰੀਕੇ ਨਾਲ ਸ਼੍ਰੀਲੰਕਾ ਦੇ ਵਿੱਚ ਮਾਹੌਲ ਹੋਇਆ, ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਆ, ਕਿ ਰਾਹੁਲ ਗਾਂਧੀ ਦੇਸ਼ ਦੇ ਵਿੱਚ ਅਰਾਜਕਤਾ ਲੈ ਕੇ ਆਉਣਾ ਚਾਹੁੰਦੇ ਆ। ਬੀਜੇਪੀ ਨੇ ਬਹੁਤ ਵੱਡਾ ਇਲਜ਼ਾਮ ਲਾਇਆ ਕਿ ਰਾਹੁਲ ਗਾਂਧੀ ਜਿਹੜਾ ਹੈ ਉਹ ਦੇਸ਼ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ, ਤਾਂ ਕਰਕੇ ਉਹ ਜੈਨਜ਼ੀ ਨੂੰ ਭੜਕਾ ਰਹੇ ਆ। ਇਹ ਕਹਿਣਾ ਹੈ ਬੀਜੇਪੀ ਦਾ। ਤੇ ਇੱਕ ਮੰਤਰੀ ਜਾਂ ਇੱਕ ਐਮਐਲਏ, ਐਮਪੀ ਨੇ ਨਹੀਂ ਕਿਹਾ, ਲਗਭਗ ਪੂਰੀ ਬੀਜੇਪੀ ਜਾਂ ਕਹਿ ਲਓ ਪੂਰਾ ਐਨਡੀਏ ਜਿਹੜਾ ਹੈਗਾ ਉਹ ਇਸ ਸੁਰ ਦੇ ਨਾਲ ਸੁਰ ਮਿਲਾ ਰਿਹਾ ਕਿ ਪੱਕੀ ਗੱਲ ਆ ਜੀ, ਰਾਹੁਲ ਗਾਂਧੀ ਜਿਹੜਾ ਹੈ ਉਹ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ ਜੈਨਜ਼ੀਜ਼ ਦੇ ਜ਼ਰੀਏ। ਹੁਣ ਇਹ ਤਾਂ ਹੋ ਗਿਆ ਆਪੋਜੀਸ਼ਨ ਤੇ ਸਰਕਾਰ ਦਾ ਮਸਲਾ। ਹੁਣ ਜੇ ਦੇਖਿਆ ਜਾਵੇ ਵੀ ਕੀ ਜੈਨਜ਼ੀ ਜਿਹੜੇ ਹੈਗੇ ਆ ਉਹ ਸਰਕਾਰ ਨੂੰ ਟੱਕਰ ਦੇ ਸਕਦੇ ਆ, ਸਰਕਾਰ ਦੇ ਲਈ ਖਤਰਾ ਬਣ ਸਕਦੇ ਆ? ਡੈਮੋਕ੍ਰੇਸੀ ਦੇ ਵਿੱਚ ਜਦੋਂ ਕੋਈ ਜਿਹੜੀ ਕਹਿ ਲਓ ਵੀ ਸੈਕਟਰ ਆਫ ਪੋਪੂਲੇਸ਼ਨ ਹੁੰਦਾ, ਜਦੋਂ ਅਵੇਅਰ ਹੋ ਜਾਂਦਾ, ਚਾਹੇ ਵੂਮਨਸ ਦੀ ਗੱਲ ਕਰ ਲਓ, ਤਾਂ ਉਹ ਜ਼ਰੂਰ ਸਰਕਾਰ ਨੂੰ ਬਣਾ ਵੀ ਸਕਦੀ ਹੈ ਤੇ ਸਰਕਾਰ ਨੂੰ ਡੇਗ ਵੀ ਸਕਦੀ ਹੈ। ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਜਿਹੜਾ ਅੱਜ ਦਾ ਮਾਹੌਲ ਹੈ, ਸਾਡੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਨੇ ਕਾਫੀ ਮੈਜੋਰਿਟੀ ਨਾਲ ਸਰਕਾਰ ਦੇ ਵਿੱਚ ਬੈਠੇ ਨੇ, ਤੇ ਉਹਨਾਂ ਦੀ ਇੱਕ ਦੂਜੀ ਖਾਸੀਅਤ ਇਹ ਵੀ ਹੈ ਕਿ ਮੀਡੀਆ ਉੱਤੇ ਬਹੁਤ ਵਧੀਆ ਕੰਟਰੋਲ ਹੈ ਉਹਨਾਂ ਦਾ। ਸੋ ਅਸੀਂ ਦੇਖਦੇ ਹਾਂ, ਸਾਨੂੰ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਸਰਕਾਰ ਨੇ ਜਿਵੇਂ ਸਾਰੇ ਚੰਗੇ ਕੰਮ ਕੀਤੇ ਨੇ। ਹਾਲਾਂਕਿ ਮੀਡੀਆ ਦਾ ਸਹੀ ਕੰਮ ਹੁੰਦਾ ਕ੍ਰਿਟਿਸਾਈਜ਼ ਕਰਨਾ ਸਰਕਾਰ ਨੂੰ, ਅਸੀਂ ਚੁਣੀ ਆ ਸਰਕਾਰ, ਬਹੁਤ ਸਾਰੇ ਚੰਗੇ ਕੰਮ ਵੀ ਕਰਦੀ ਹੈ, ਕੁਝ ਮਾੜੇ ਕੰਮ ਵੀ ਕਰ ਜਾਂਦੀ ਹੈ। ਸੋ ਕਿਉਂ ਨਾ ਮੀਡੀਆ ਉਹਨਾਂ ਦੋਨਾਂ ਚੀਜ਼ਾਂ ਨੂੰ ਦਿਖਾਵੇ। ਲੇਕਿਨ ਜਿਹੜਾ ਸਾਡਾ ਨੈਸ਼ਨਲ ਮੀਡੀਆ ਹੈ ਉਹ ਇਸ ਦੌਰ ਚੋਂ ਲੰਘ ਚੁੱਕਾ ਹੈ, ਉਹਨਾਂ ਨੂੰ ਸਿਰਫ ਚੰਗਿਆਈ ਦਿਖਦੀ ਹੈ, ਬੁਰਾਈ ਦਿਖਦੀ ਨਹੀਂ ਹੈਗੀ। ਸੋ ਤਾਂ ਕਰਕੇ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੇ ਜੈਨਜ਼ੀਜ਼ ਨੂੰ ਕਿਹਾ ਕਿ ਬਾਈ ਤੁਸੀਂ ਹੁਣ ਸੋਸ਼ਲ ਮੀਡੀਆ ਰਾਹੀਂ ਅੱਗੇ ਆਓ, ਰਿਸਰਚ ਕਰੋ, ਇਸ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਸਰਕਾਰ ਦੇ ਜਿਹੜੇ ਕਾਲੇ ਚਿੱਠੇ ਉਹ ਸਾਹਮਣੇ ਰੱਖੋ ਲੋਕਾਂ ਦੇ। ਸੋ ਤੁਹਾਨੂੰ ਕੀ ਲੱਗਦਾ ਆ ਕਿ ਜਿਹੜੇ ਜੈਨਜ਼ੀਜ਼ ਨੇ ਇਹ ਕਿਸ ਲੈਵਲ ਦੇ ਕਹਿ ਲਓ ਵੀ ਇੱਕ ਜਨਰੇਸ਼ਨ ਹੈਗੀ ਆ, ਸਮਝ ਲੱਗਿਆ? ਤੁਹਾਨੂੰ ਕੀ ਲੱਗਦਾ ਕਿ ਇਹ ਸਰਕਾਰ ਦੇ ਲਈ ਖਤਰਾ ਬਣ ਸਕਦੇ ਨੇ ਜਾਂ ਫਿਰ ਜੈਨਜ਼ੀਜ਼ ਨੂੰ ਪੋਲੀਟੀਕਲੀ ਅਵੇਅਰ ਹੋਣਾ ਚਾਹੀਦਾ ਆ? ਇਹ ਇਨਫੋਰਮੇਸ਼ਨ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਤੁਹਾਡੇ ਵਿੱਚੋਂ ਕੌਣ-ਕੌਣ ਜੈਨਜ਼ੀ ਹੈ ਜਾਂ ਫਿਰ ਤੁਹਾਡਾ ਕੋਈ ਨੋਨ ਜੈਨਜ਼ੀ ਹੈ ਤਾਂ ਉਹਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।